ਪੁਲਿਸ ਮਹਿਕਮੇ ਦੀ ਇੱਕ ASI ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਵਿਜੀਲੈਂਸ ਵੱਲੋਂ ਕਾਬੂ ਕੀਤਾ ਗਿਆ ਹੈ ਤੇ 5000 ਰੁਪਏ ਦੀ ਰਿਸ਼ਵਤ ਦੇ ਨਾਲ ਰੰਗੇ ਹੱਥੀਂ ਕਾਬੂ ਕਰਨ ਤੋਂ ਬਾਅਦ ਵਿਜੀਲੈਂਸ ਨੇ ਜਾਣਕਾਰੀ ਦਿੱਤੀ ਹੈ ਕਿ ਬਰਨਾਲਾ ਜ਼ਿਲ੍ਹੇ ਦੇ ਥਾਣਾ ਸਹਿਣਾ ਦੇ ਵਿੱਚ ਤੈਨਾਤ ASI Meena ਰਾਣੀ ਨੇ ਇੱਕ ਪਰਿਵਾਰ ਨੂੰ ਡਰਾ ਧਮਕਾ ਕੇ 15,000 ਰੁਪਏ ਦੀ ਰਿਸ਼ਵਤ ਮੰਗੀ ਸੀ। ਮਾਮਲਾ ਦਰਅਸਲ ਇਸ ਤਰ੍ਹਾਂ ਸੀ ਕਿ ਸ਼ਿਕਾਇਤਕਰਤਾ ਦੇ ਬੇਟੇ ਨੇ ਇੱਕ ਲੜਕੀ ਦੇ ਨਾਲ ਲਵ ਮੈਰਿਜ ਕਰਵਾਈ ਸੀ ਤੇ ਜੋ ਕਿ ਅਦਾਲਤ ਦੇ ਵਿੱਚ ਰਜਿਸਟਰ ਵੀ ਹੋ ਚੁੱਕੀ ਹੈ, ਲੇਕਿਨ ਆਰੋਪੀ ASI ਨੇ ਸ਼ਿਕਾਇਤਕਰਤਾ ਦੇ ਬੇਟੇ ਨੂੰ ਇਸ ਕੇਸ ਦੇ ਵਿੱਚ ਡਰਾ ਧਮਕਾ ਕੇ ਪਰਚਾ ਦਰਜ ਕਰਨ ਦੀ ਧਮਕੀ ਦਿੱਤੀ ਸੀ ਤੇ 15,000 ਰੁਪਏ ਦੀ ਰਿਸ਼ਵਤ ਵੀ ਮੰਗੀ ਸੀ ਤੇ ਵਿਜੀਲੈਂਸ ਵੱਲੋਂ ਆਰੋਪੀ ਉੱਤੇ ਕੇਸ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ASI ਨੇ ਜੀ, LR Meena ਰਾਣੀ ਜੀ। ਇਹ 5000 ਰੁਪਏ ਰਿਸ਼ਵਤ ਲੈਂਦੇ ਥਾਣਾ ਸਹਿਣਾ ਤੋਂ ਅਰੈਸਟ ਕੀਤਾ ਜੀ ਆਪਾਂ। ਮਨਪ੍ਰੀਤ ਕੌਰ ਪਤਨੀ ਬੰਸਾ ਸਿੰਘ ਵਾਸੀ ਬਰਨਾਲਾ ਨੇ ਨਾ ਆਪਣੇ ਕੋਲ ਇੱਕ ਦਰਖਾਸਤ ਦਿੱਤੀ ਸੀ ਵੀ ਉਹਦੇ ਬੇਟੇ ਨੇ ਲਵ ਮੈਰਿਜ ਕਰਵਾਈ ਹੈ ਜੀ ਜਗਮੀਤ ਕੌਰ ਨਾਂ ਦੀ ਲੜਕੀ ਨਾਲ, ਔਰ ਉਹ ਕੋਰਟ ਨੇ ਰਜਿਸਟਰਡ ਕੀਤੀ ਹੋਈ ਲਵ ਮੈਰਿਜ। ਇਹ ਉਹਨੂੰ ਸਿਰਫ ਬਸ ਆਪਣੇ ਦਬਕੇ ਮਾਰ ਕੇ ਹੀ ਕਹਿ ਰਹੀ ਸੀ ਵੀ ਮੈਂ ਤੈਨੂੰ ਅਰੈਸਟ ਪਾਊਂ, ਤੇਰੇ ਤੇ ਪਰਚਾ ਦਰਜ ਕਰੂੰਗੀ ਤੇ ਨਹੀਂ ਮੈਨੂੰ 15,000 ਰੁਪਏ ਰਿਸ਼ਵਤ ਦਿਓ, ਲੇਕਿਨ ਉਹਦੇ ਕੋਲ 5000 ਹੀ ਕਲੈਕਟ ਹੋ ਸਕੇ ਨੇ ਜੀ। ਉਹ 5000 ਦੇਣ ਅੱਜ ਪਹੁੰਚੀ ਸੀ ਜੀ ਤੇ ਆਪਾਂ ਇਹਨੂੰ ਅਰੈਸਟ ਕੀਤਾ, ਰੈੱਡ ਹੈਂਡਡ ਇਹਨੂੰ ਆਪਾਂ ਕੈਚ ਕੀਤਾ ਜੀ।
ਕੀ ਅਗਲੀ ਕਾਰਵਾਈ ਰਹੂਗੀ ਸਰ?
ਅਗਲੀ ਕੇਸ ਰਜਿਸਟਰਡ ਹੋ ਗਿਆ ਜੀ, ਬਸ ਕੇਸ ਰਜਿਸਟਰਡ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਕਰਾਂਗੇ ਜੀ। ਜੋ ਅੱਗੇ ਕੋਈ ਮਤਲਬ ਫਰਦਰ ਕੋਈ ਹੋਇਆ ਇਹਨਾਂ ਨੇ ਕੋਈ ਕ੍ਰਾਈਮ ਦਾ, ਉਹਦੇ ਵਿੱਚ ਉਸ ਹਿਸਾਬ ਨਾਲ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।